ਅਕਲ ਆਉਂਦੀ ਹੈ ਜਦੋਂ, ਫਿਰ ਸਮਝ ਆਉਂਦੀ ਮੈਂ ਸਾਰੀ ਜ਼ਿੰਦਗੀ ਐਵੇਂ ਹੀ ਧੱਕੇ ਖਾਈ ਗਿਆ। ਬੰਦਾ ਕੈਨੇਡਾ ਤੁਹਾਡੇ ਚੋਂ ਕੋਈ ਗਿਆ ਨਾ, ਤੁਸੀਂ ਹੈਰਾਨ ਹੋ ਜਾਣਾ, ਉਹ ਇੱਥੇ ਕੋਈ ਗੁੱਗਾ ਹੈ ਹੀ ਨਹੀਂ। ਆ ਦੇਵੀਆਂ ਵੀ ਸਾਡੇ ਵਾਲੀ ਲੈ ਕੇ ਗਏ ਆ ਉੱਥੇ। ਨਾਗਾ ਬਾਬਾ ਜਹਾਜ਼ 'ਚ ਬਹਿੰਦਾ ਨਹੀਂ, ਸ਼ੁਕਰ ਕਰੋ, ਨਹੀਂ ਤੇ ਇਹ ਵੀ ਪਹੁੰਚ ਜਾਣੇ ਸੀ ਉੱਥੇ। ਇਹ ਤੇ ਜਹਾਜ਼ 'ਚ ਬਹਿੰਦੇ ਹੀ ਨਹੀਂ, ਇਹ ਕਹਿੰਦੇ ਨੇ ਤੁਰ ਕੇ ਹੀ ਜਾਣਾ, ਤੇ ਜਹਾਜ਼ 'ਚ ਚੜ੍ਹਦੇ ਕੋਈ ਨਹੀਂ, ਨਹੀਂ ਤੇ ਇਹ ਵੀ ਚਲੇ ਜਾਂਦੇ। ਵਧੀਆ ਹੀ ਹੋਇਆ ਯਾਰ, ਹੁਣ ਬੰਦਾ ਸੀਟ ਤੇ ਬੈਠਾ ਹੋਵੇ, ਨਾਲ ਨੰਗਾ ਬੰਦਾ ਬੈਠਾ ਹੋਵੇ, ਕਿੱਡੀ ਬਿਪਤਾ ਛਿੜ ਸਕਦੀ ਸੀ, ਕਿੰਨਾ ਔਖਾ ਹੈ। ਇਹ ਹਿੰਸਾ ਬੰਦਾ ਆਪਣੇ ਆਪ ਤੇ, ਇਹ ਵੀ ਤਾਂ ਹਿੰਸਾ ਹੀ ਹੈ। ਤੁਸੀਂ ਲੋੜ ਤੋਂ ਵੱਧ ਭੈੜੇ ਦਿਸਦੇ ਐ, ਤੁਸੀਂ ਆਪਣੇ ਆਪ ਨੂੰ ਲਬੇੜ ਕੇ ਰੱਖਦੇ ਐ, ਅਗਲਾ ਵੇਖ ਕੇ ਕਚੀਚੀ ਵੱਟਦਾ ਹੈ, ਸਾਡੇ ਵੱਲ ਵੇਖ ਕੇ ਅਗਲੇ ਦਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਇਹ ਹਿੰਸਾ ਨਹੀਂ? ਅਸੀਂ ਭਾਵੇਂ ਕਾਲੇ ਕੋਝੇ ਹੀ ਹੋਈਏ, ਪਰ ਆਪਣੇ ਆਪ ਨੂੰ ਸਵਾਰ ਕੇ ਰੱਖੀਏ। ਸਮਾਜ ਵਿੱਚ ਜਿਹੜੇ ਵਿੱਚ ਰਹਿੰਦੇ ਆ, ਉਦਾਂ ਦਾ ਪਹਿਰਾਵਾ, ਕੱਪੜਾ ਲੀੜਾ ਪਾ ਕੇ ਰੱਖੀਏ, ਆਪਣੇ ਆਪ ਨੂੰ ਢੱਕ ਕੇ ਰੱਖੀਏ। ਇਹ ਵੀ ਤਾਂ ਹਿੰਸਾ ਹੈ। ਆਪਣੇ ਆਪ ਨੂੰ ਠੀਕ ਰੱਖੋ। ਤੇ ਮੈਂ ਗੱਲ ਬੜੀ ਵਾਰੀ ਕੀਤੀ ਹੈ, ਤੂੰ ਜਿਹੋ ਜਿਹਾ ਮਰਜ਼ੀ ਹੈ, ਨਵੇਂ ਨਹੀਂ ਪਾ ਸਕਦਾ, ਸਾਫ਼ ਰੱਖ, ਆਪਣੇ ਆਪ ਨੂੰ ਠੀਕ ਰੱਖ। ਤਾਂ ਕਰਕੇ ਜਦੋਂ ਅਸੀਂ ਬਾਹਰਲਿਆਂ ਦੇਸ਼ਾਂ 'ਚ ਜਾਈਏ ਕਦੇ, ਉੱਥੋਂ ਦੀ ਤਰੱਕੀ ਨੂੰ ਵੇਖੀਏ, ਫਿਰ ਪਤਾ ਲੱਗਦਾ ਵੀ ਅਸੀਂ ਤੇ ਕਮਲੇ ਹੀ ਆ, ਕਦੇ ਕਿਤੇ ਕਦੇ ਕਿਤੇ। ਕਬੀਰ ਡਗਮਾ ਕਿਆ ਕਰੈ ਕਹਾਂ ਡਲਾਵੈ ਜੀਓ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਉਹ ਕਹਿੰਦੇ ਕਿੱਥੇ ਭਟਕਦੇ ਫਿਰਦੇ ਆ। ਹਰ ਸਿਉ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਕਬੀਰ ਜੀ ਕਹਿੰਦੇ ਰਵਿਦਾਸ ਮਹਾਰਾਜ ਸੱਚ ਹੀ ਕਹਿੰਦੇ ਆ ਭਾਈ, ਤੁਸੀਂ ਹਰੀ ਨੂੰ ਛੱਡ ਕੇ ਕਿੱਥੇ ਦਰ ਦਰ ਭਟਕਦੇ ਫਿਰਦੇ ਆ। ਹਰੀ ਕਿੱਥੇ ਆ ਭਲਾ? ਹੁਣ ਅਗਲਾ ਸਵਾਲ ਆ ਵੀ ਗੁੱਗਿਆਂ ਕਬਰਾਂ ਮਗਰ ਨਹੀਂ ਲੱਗਣਾ, ਹਰੀ ਮਗਰ ਲੱਗੋ। ਤੇ ਹਰੀ ਕਿੱਥੇ ਆ ਫਿਰ? ਗੁਰਦੁਆਰੇ ਵਾਲੇ ਕਹਿੰਦੇ ਸਾਡੇ ਕੋਲੇ ਹਰੀ ਹੈ, ਮੰਦਰ ਵਾਲਾ ਕਹਿੰਦਾ ਹਰੀ ਸਾਡੇ ਕੋਲੇ ਹੈ, ਮਸਜਿਦ ਵਾਲੇ ਨੇ ਕਹਿਣਾ ਹਰੀ ਸਾਡੇ ਕੋਲੇ ਹੈ। ਹੁਣ ਸਵਾਲ ਇਹ ਹੈ ਬਈ ਜੇ ਤੁਸੀਂ ਕਬਰਾਂ ਮੜੀਆਂ ਤੇ ਨਹੀਂ ਜਾਣਾ, ਹਰੀ ਮਗਰ ਲੱਗਣਾ, ਰੱਬ ਮਗਰ ਲੱਗਣਾ, ਤੇ ਰੱਬ ਕਿੱਥੇ ਹੈ? ਅਗਲਾ ਸਵਾਲ ਇਹ ਹੈ, ਤੇ ਰੱਬ ਮਗਰ ਲਾਣ ਵਾਲਿਆਂ ਨੇ ਫਿਰ ਫੇਰਾ ਥਾਵਾਂ ਨਾਲ ਹੀ ਜੋੜਿਆ। ਰੱਬ ਮਗਰ ਲੱਗਣਾ ਤੇ ਰੱਬ ਕਿੱਥੇ ਹੈ? ਹੁਣ ਮੇਰਾ ਸਵਾਲ ਹੈ, ਰੱਬ ਕਿਤੇ ਬਾਹਰ ਹੈ ਕਿ ਆਪਣੇ ਵਿੱਚ ਹੀ ਹੈ? ਕਣ ਕਣ 'ਚ, ਤੇ ਸਾਡੇ ਕਣ ਕਣ ਵਿੱਚ ਵੀ ਰੱਬ ਹੈਗਾ। ਫਿਰ ਇਹਦਾ ਮਤਲਬ ਰੱਬ ਨਾਲ ਜੁੜਨ ਦਾ ਮਤਲਬ ਹੈ ਆਪਣੇ ਆਪ ਨਾਲ ਜੁੜਨਾ।
ਰੱਬ ਨੂੰ ਲੱਭਣ ਦਾ ਮਤਲਬ ਹੈ ਆਪਣੇ ਆਪ ਨੂੰ ਬੋਲੋ। ਡਰਾਈਵਰੀ ਤੂੰ ਕਿਤੋਂ ਬਾਹਰੋਂ ਆਈ ਹੈ ਕਿ ਆਪਣੇ ਆਪ ਚੋਂ ਹੀ ਲੱਭੀ ਹੈ ਭਰਾਵਾ? ਗੱਜ ਕੇ ਜਿੰਨੇ ਗੁਣ ਨੇ ਤੁਹਾਡੇ 'ਚ, ਤੁਸੀਂ ਬਾਹਰੋਂ ਆਏ ਕਿ ਆਪਣੇ ਆਪ ਚੋਂ ਲੱਭੇ ਹੈ? ਤੇ ਤੂੰ ਹੈਰਾਨ ਹੋ ਜਾਏਗਾ, ਤੈਨੂੰ ਮੌਕਾ ਮਿਲ ਜਾਏ, ਤੂੰ ਅਮਰੀਕਾ ਚੱਲ, ਤੇਰੇ 'ਚ ਇਹੋ ਜਿਹੇ ਗੁਣ ਨੇ, ਤੂੰ ਕਹਿਣਾ ਆ ਵੀ ਮੇਰੇ ਵਿੱਚ ਹੀ ਸੀ, ਲੈ ਮੈਨੂੰ ਪਤਾ ਹੀ ਨਹੀਂ ਸੀ, ਮੈਂ ਆ ਵੀ ਸਿੱਖ ਸਕਦਾ ਸੀ, ਮੈਨੂੰ ਪਤਾ ਹੀ ਨਹੀਂ ਸੀ। ਤੁਹਾਡੇ ਚੋਂ ਇੰਗਲਿਸ਼ ਬੋਲਣ ਵਾਲੇ ਕਿੰਨੇ ਕੁ ਬੰਦੇ ਆ? ਥੋੜੇ ਜਿਹੇ। ਤੇ ਜੇ ਅਮਰੀਕਾ ਕੈਨੇਡਾ ਵੀਜ਼ਾ ਲੱਗ ਜਾਏ, 2 ਸਾਲਾਂ 'ਚ ਗੱਲਾਂ ਬਾਤਾਂ ਲੱਗ ਜਾਣਗੇ ਇੰਗਲਿਸ਼ ਵਿੱਚ ਕਰਨ, 6 ਮਹੀਨਿਆਂ 'ਚ ਹੀ ਸਿੱਖ ਜਾਣਗੇ। ਤੇਰੇ ਵਿੱਚ ਹੀ ਸੀ, ਸਭ ਕੁਝ ਵਿੱਚ ਹੀ ਸੀ। ਰੱਬ ਦੱਸੋ ਕਿੱਥੇ ਲੱਭਣਾ ਸੀ ਫਿਰ? ਸਾਡੇ ਵਾਲਿਆਂ ਨੇ ਕਿਹਾ ਕਬਰਾਂ ਮੜੀਆਂ ਗੁੱਗਿਆਂ ਨੂੰ ਨਹੀਂ ਮੰਨਣਾ, ਰੱਬ ਨੂੰ ਮੰਨੋ, ਰੱਬ ਸਾਡੇ ਕੋਲ ਹੈ। ਐਦਾਂ ਨਹੀਂ ਹੈ। ਗੁਰਦੁਆਰਾ ਸਾਨੂੰ ਇਹ ਸਿਖਾਉਂਦਾ ਰੱਬ ਤੇਰੇ ਵਿੱਚ ਹੈ। ਮੇਰਾ ਮੰਨਣਾ ਹੈ ਗੁਰੂ ਗ੍ਰੰਥ ਸਾਹਿਬ ਤੈਨੂੰ ਤੇਰੇ ਨਾਲ ਜੋੜਦੇ ਆ। ਤੇਰੇ 'ਚ ਬੜੀਆਂ ਕੁਆਲਟੀਆਂ ਭਰਾਵਾ। ਮੈਂ ਸਟੇਜ ਤੇ ਬੈਠਾ, ਮੇਰੀ ਕੁਆਲਿਟੀ ਕੁਝ ਹੋਰ ਹੈ, ਤੂੰ ਇੱਥੇ ਬੈਠਾ, ਤੇਰੀ ਕੁਆਲਿਟੀ ਕੁਝ ਹੋਰ ਹੈ। ਤੇਰੇ ਵਰਗਾ ਮੈਂ ਨਹੀਂ ਬਣ ਸਕਦਾ, ਮੇਰੇ ਵਰਗਾ ਤੂੰ ਨਹੀਂ ਬਣ ਸਕਦਾ। ਆ ਸਾਡੇ ਵੱਖਰੇ ਵੱਖਰੇ ਗੁਣ ਨੇ, ਤੇ ਘੱਟ ਤੇਰੀ ਥਾਂ ਤੇ ਤੂੰ ਨਹੀਂ, ਮੇਰੀ ਥਾਂ ਤੇ ਮੈਂ ਨਹੀਂ। ਪਰ ਤੂੰ ਵੀ ਕਮਾਲ ਦਾ, ਕਮਾਲ ਦਾ, ਬਸ ਤੈਨੂੰ ਤੇਰਾ ਪਤਾ ਨਹੀਂ। ਬੰਦਾ ਭਟਕਦਾ ਫਿਰਦਾ, ਆਪਣੇ ਆਪ ਦਾ ਪਤਾ ਹੀ ਨਹੀਂ, ਆਪਣੇ ਆਪ ਨੂੰ ਪਛਾਣਿਆ ਹੀ ਨਹੀਂ, ਆਪਣੇ ਆਪ ਨੂੰ ਲੱਭਿਆ ਹੀ। ਤਾਕਤਾਂ ਤੇ ਤੇਰੀਆਂ ਹੀ ਐ। ਥੋੜੇ ਦਿਨ ਪਹਿਲਾਂ ਮੈਨੂੰ ਬੰਦਾ ਮਿਲਿਆ, ਕਹਿੰਦਾ ਭਾਈ ਸਾਹਿਬ, ਮੈਂ ਕਿਹਾ ਹਾਂਜੀ। ਕਹਿੰਦਾ ਤੁਸੀਂ ਕਹਿੰਦੇ ਆ ਰੱਬ ਸਾਡੇ ਵਿੱਚ ਹੀ ਆ, ਆਪਾਂ ਹੀ ਰੱਬ ਦਾ ਰੂਪ ਆ। ਮੈਂ ਕਿਹਾ ਬਿਲਕੁਲ। ਕਹਿੰਦਾ ਮੈਂ ਕਈ ਵਾਰੀ ਸੋਚਦਾ ਮੇਰਾ ਦੋਸਤ ਤੇ ਇੱਕ ਉਹਦਾ ਰੱਬ, ਉਹ ਦੋ, ਮੈਂ ਇਕੱਲਾ ਹੀ ਰਹਿ ਗਿਆ। ਉਹ ਤੇ ਸਹਾਰਾ ਹੈ ਉਹਨੂੰ ਰੱਬ ਦਾ, ਵੀ ਇੱਕ ਤੇ ਮੇਰਾ ਦੋਸਤ ਹੈ, ਇੱਕ ਦੋਸਤ ਦਾ ਰੱਬ, ਉਹ ਦੋ ਨੇ। ਤੁਸੀਂ ਕਹਿੰਦੇ ਆ ਪ੍ਰਮਾਤਮਾ ਬੰਦੇ ਦੇ ਵਿੱਚ ਹੀ ਹੈ, ਬੰਦਾ ਹੀ ਰੱਬ ਦਾ ਰੂਪ ਹੈ, ਮੈਂ ਫਿਰ ਇਕੱਲਾ ਹੀ ਰਹਿ ਗਿਆ। ਸਮਝਣਾ, ਕੱਲਾ ਹੋਣ ਤੋਂ ਡਰਦਾ ਕਿਉਂ ਹੈ? ਕੱਲਾ ਹੋਣ ਤੋਂ ਉਹ ਡਰਦਾ ਜਿਹਦੇ ਚ ਕੌਨਫੀਡੈਂਸ ਹੈ ਨਹੀਂ। ਕੱਲਾ ਹੋਣ ਤੋਂ ਉਹ ਡਰਦਾ ਜਿਹਦੇ ਚ ਆਤਮ ਵਿਸ਼ਵਾਸ ਹੈ ਨਹੀਂ। ਸਹਾਰਾ ਕੌਣ ਭਾਲਦਾ? ਜਿੱਥੇ ਕੌਨਫੀਡੈਂਸ ਲੋ ਹੋਇਆ ਉਹਦੇ ਤੁਸੀਂ ਸਹਾਰਾ ਭਾਲਦੇ। ਜਰਾ ਕੁ ਦੱਸੋ ਬੀਬੀਓ, ਮੈਨੂੰ ਤਾਂ ਜਵਾਬ ਦਿਓ, ਰੋਟੀਆਂ ਪਕਾਉਣ ਲੱਗੀਆਂ ਤੁਸੀਂ ਜਦੋਂ ਪ੍ਰਸ਼ਾਦਾ ਬਣਾਓ ਤੇ ਅਰਦਾਸ ਕਰਦੀਆਂ ਵੀ ਮਹਾਰਾਜ ਗੋਲ ਗੋਲ ਰੋਟੀਆਂ ਪੱਕਣ? ਅਰਦਾਸ ਕਰਕੇ ਕਹਿੰਦੇ ਵੀ ਗੋਲ ਪੱਕਣੀ ਚਾਹੀਦੀ ਹੈ। ਅਰਦਾਸ ਕਰਦੀਆਂ? ਤੁਹਾਨੂੰ ਪਤਾ ਵੀ ਮੈਂ ਬੋਲੋ ਪਕਾ ਹੀ ਲੈਣੀ ਹੈ। ਜੇ ਮੈਂ ਪਕਾਉਣ ਲੱਗਾ ਮੈਂ ਕਹੂੰਗਾ, ਕਿਉਂਕਿ ਮੈਨੂੰ ਪਕਾਉਣੀ ਆਉਂਦੀ ਨਹੀਂ। ਜਿੱਥੇ ਬੰਦੇ ਨੂੰ ਪਤਾ ਵੀ ਮੇਰੇ ਵੱਸੋਂ ਬਾਹਰ ਹੈ, ਉਦੋਂ ਕਹਿੰਦਾ। ਕੌਨਫੀਡੈਂਸ ਲੋ ਹੋਇਆ ਨਹੀਂ ਤੇ ਉਦੋਂ ਕਿਸੇ ਹੋਰ ਨੂੰ ਯਾਦ ਕਰਦਾ। ਘਾਟ ਕਾਹਦੀ ਹੈ ਫਿਰ?
ਕੌਨਫੀਡੈਂਸ ਦੀ। ਤੇ ਜਿਵੇਂ ਜਿਵੇਂ ਤੁਹਾਡਾ ਜਿਹੜੀ ਚੀਜ਼ ਤੇ ਕੌਨਫੀਡੈਂਸ ਬਣੀ ਜਾਣਾ, ਸਹਾਰੇ ਦੀ ਲੋੜ ਨਹੀਂ, ਆਪਣੇ ਆਪ ਦਾ ਸਹਾਰਾ। ਜਿਹੜੀ ਜਿਹੜੀ ਚੀਜ਼ ਤੇ ਕੌਨਫੀਡੈਂਸ ਆਈ ਜਾਊ, ਆਈ ਜਾਊ, ਆਈ ਜਾਊ, ਓਨਾ ਹੀ ਤੁਸੀਂ ਆਪਣੇ ਆਪ ਤੇ ਭਰੋਸਾ ਕਰੀ ਜਾਣਾ। ਆਪਣੇ ਆਪ ਤੇ ਭਰੋਸਾ ਘਟਿਆ ਤਾਂ ਕਿਸੇ ਦੂਜੇ ਤੇ ਵਧਿਆ, ਜਦੋਂ ਆਪਣੇ ਆਪ ਤੇ ਵਧਿਆ ਫਿਰ ਕਿਸੇ ਦੂਸਰੇ ਤੋਂ ਘਟਿਆ। ਮੇਰੇ ਪਾਤਸ਼ਾਹ ਨੇ ਕਿਹਾ ਸੀ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੂੰ ਗੋਬਿੰਦ ਹੈ, ਉਹ ਤੂੰ ਰੱਬ ਦਾ ਰੂਪ ਹੈ, ਤੇਰੇ 'ਚ ਸਭ ਕੁਝ ਹੈ। ਜਿੰਨੇ ਵੀ ਬੰਦੇ ਐ, ਜਿੰਨੇ ਵੀ ਵੀਰ ਐ, ਜਿਹੜੇ ਕੰਮ ਦਾ ਤੁਹਾਨੂੰ ਪਤਾ ਹੁੰਦਾ ਮੈਂ ਕਰ ਲੈਣਾ ਹੈ, ਉਦੋਂ ਤੁਸੀਂ ਕਿਸੇ ਦਾ ਸਹਾਰਾ ਨਹੀਂ ਭਾਲਦੇ। ਤੇ ਜਦੋਂ ਤੁਹਾਨੂੰ ਕਰਨਾ ਆ ਗਿਆ ਫਿਰ ਤੁਸੀਂ ਸਹਾਰਾ ਭਾਲਦੇ। ਹੁਣ ਅਗਲਾ ਪੁਆਇੰਟ ਨੋਟ ਕਰਨਾ, ਮੈਂ ਤੇ ਮੇਰਾ ਰੱਬ ਦੋ। ਬਹੁਤੇ ਬੰਦਿਆਂ ਨੇ ਸੁਣੋ, ਬਹੁਤੇ ਬੰਦਿਆਂ ਨੇ ਤੇ ਰੱਬ ਪੈਦਾ ਹੀ ਇਸ ਕਰਕੇ ਕੀਤਾ ਹੈ ਵੀ ਮੈਨੂੰ ਕੋਈ ਜ਼ਿੰਮੇਵਾਰੀ ਚੱਕਣੀ ਨਾ ਪਵੇ, ਸਾਰਾ ਕੁਝ ਉਹਦੇ ਤੇ ਸਿੱਟੀ ਜਾਵਾਂ। ਸਾਡੀ ਜ਼ਿੰਦਗੀ 'ਚ ਬਹੁਤਾ ਠੀਕ ਹੁੰਦਾ ਹੈ ਕਿ ਗਲਤ ਹੁੰਦਾ ਹੈ? ਆਮ ਬੰਦਿਆਂ ਦੀ ਜ਼ਿੰਦਗੀ 'ਚ ਬਹੁਤਾ ਗਲਤ ਹੁੰਦਾ ਹੈ। ਹੁਣ ਅਸੀਂ ਕਹਿਣਾ ਠੀਕ ਵੀ ਰੱਬ ਹੀ ਕਰਦਾ ਹੈ, ਗਲਤ ਵੀ ਪਰਮਾਤਮਾ ਹੀ ਸਾਰਾ ਕੁਝ ਕਰ ਰਿਹਾ, ਤੇ 80% ਗਲਤ ਦੀ ਜ਼ਿੰਮੇਵਾਰੀ ਦੇਣ ਲਈ ਵੀ ਗਲਤੀਆਂ ਜ਼ਿਆਦਾ ਨੇ ਤਾਂ ਕਰਕੇ ਰੱਬ ਤੇ ਜ਼ਰੂਰੀ ਹੈ। ਵੇਖੋ 10 ਕੁ ਨੰਬਰ ਤੇ ਦਿਆਂਗੇ ਵਧੀਆ ਕਰਦਾ ਤੇ 90 ਹੁੰਦਾ ਗਲਤ, 90 ਵਾਲਾ ਵੀ ਫਾਹਾ ਵੱਢਿਆਂਗੇ ਵੀ ਉਹਦੇ ਨੂੰ ਸਿੱਟ ਦਿਆਂਗੇ ਵੀ ਉਹੀ ਕਰਦਾ ਸਾਰਾ ਕੁਝ। ਅਸੀਂ ਇਸ ਕਰਕੇ ਰੱਬ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਚੰਗਾ ਕਰਦੇ ਆ 10 ਤੇ ਮਾੜਾ ਹੁੰਦਾ ਮੇਰੀ ਜ਼ਿੰਦਗੀ 'ਚ 90। ਰੱਬ ਪੈਦਾ ਕਰ ਲਓ, 10 ਦਾ ਵੀ ਕ੍ਰੈਡਿਟ ਉਹਨੂੰ ਹੀ ਦੇ ਦਿਓ ਤੇ ਜਿਹੜਾ 90% ਗਲਤ ਹੈ ਉਹਦੀ ਜ਼ਿੰਮੇਵਾਰੀ ਵੀ ਉਸੇ ਨੂੰ ਹੀ ਦੇ ਦਿਓ। ਤਾਂ ਚਾਹੀਦਾ ਰੱਬ। ਕੌਨਫੀਡੈਂਸ ਨਹੀਂ। ਤੇ ਜਦੋਂ ਅਸੀਂ ਗੁਰਬਾਣੀ ਨੂੰ ਸਮਝਦੇ ਆ, ਉਹ ਕਹਿੰਦੇ ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਇੱਕੋ ਹੀ ਹੈ ਸਾਰੇ ਪਾਸੇ ਪਸਰਿਆ ਹੋਇਆ, ਕੋਈ ਨਹੀਂ ਕਰਦਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਉਹ ਹੋਰ ਨਹੀਂ ਕੋਈ ਕਰਦਾ, ਇੱਕੋ ਹੀ ਹੈ ਤੇ ਉਹ ਇੱਕ ਤੇਰੇ ਵਿੱਚ ਹੈ, ਤੈਂ ਕਰਨਾ। ਤੇ ਹੁਣ ਜਦੋਂ ਅਸੀਂ ਕਹਿੰਦੇ ਆ ਹਰੀ ਨਾਲ ਜੁੜੋ, ਰੱਬ ਨਾਲ ਜੁੜੋ, ਰੱਬ ਸਾਡੇ ਵਿੱਚ ਹੀ ਸੀ ਫਿਰ, ਪਰ ਆਪਣੇ ਆਪ ਨਾਲ ਜੁੜ ਜਾਂਦਾ। ਉਹ ਦੋ ਨੇ, ਅਸੀਂ ਇੱਕ ਆ। ਵੇਖਣਾ ਉਹ ਜਿਹੜਾ ਸਾਹਮਣੇ ਸ਼ਕਤੀ ਦਿੱਤੀ ਹੈ ਨਾ ਉਹਨੇ, ਉਹ ਵੀ ਉਹਦੀ ਆਪਣੀ ਹੋਈ ਹੈ। ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਇਹਨੇ ਕਰ ਦੇਣਾ, ਉਹ ਕਰਨਾ ਆਪ ਹੀ ਪੈਂਦਾ। ਭਰਾਵਾ ਮੇਰਿਆ, ਵੱਡੇ ਤੋਂ ਵੱਡੇ ਗੁਰਦੁਆਰੇ ਵੀ ਬਣ ਜਾਣ ਭਾਵੇਂ, ਨੀਂਹ ਰੱਖ ਕੇ ਆ ਜਾਓ, ਸੱਚੇ ਪਾਤਸ਼ਾਹ ਆਪੇ ਕਿਰਪਾ ਕਰ ਦਿਓ, ਤੁਹਾਡਾ ਕਾਰਜ ਹੈ, ਤੁਸੀਂ ਕਰਨਾ ਹੈ। ਘਰੇ ਆ ਜਾ, 15 ਸਾਲ, 20 ਸਾਲ, 50 ਸਾਲ, 100 ਸਾਲ ਨਾ ਕਰੀਂ, ਉੱਥੇ ਹੀ ਖੜਾ ਰਹੂ। ਕਰਨਾ ਤੈਨੂੰ, ਬੋਲੋ, ਆਪ ਪੈਣਾ, ਬਣਾਉਣਾ ਤੈਨੂੰ ਆਪ ਪੈਣਾ, ਕਿਉਂਕਿ ਰੱਬ ਤੇਰੇ ਵਿੱਚ ਹੀ ਸੀ। ਜਿਹੜੀ ਤੈਂ ਅਰਦਾਸ ਕੀਤੀ ਹੈ, ਇਹ ਚੇਤਾ ਰੱਖੀਂ, ਇਹ ਤੈਨੂੰ ਆਪ ਹੀ ਕਰਨਾ ਪੈਣਾ। ਅਸੀਂ 70 ਸਾਲ ਅਰਦਾਸ ਕੀਤੀ ਹੈ, ਲਾਂਘਾ ਖੁੱਲ੍ਹ ਜਾਏ। 70 ਸਾਲ। ਕੀ ਕੋਈ ਅਸਲੀ ਸਿੱਖ ਨਹੀਂ ਸੀ? ਇਹਨਾਂ 17 ਸਾਲਾਂ 'ਚ ਕੋਈ ਬਾਬਾ ਨਹੀਂ ਹੋਇਆ? ਬੋਲੋ ਯਾਰ, ਕੋਈ ਸਾਧ ਨਹੀਂ ਹੋਇਆ? ਕੋਈ ਬ੍ਰਹਮ ਗਿਆਨੀ ਨਹੀਂ ਹੋਇਆ? ਅਰਦਾਸ ਕਰਦੇ ਸੀ, ਮਹਾਰਾਜ ਖੁੱਲ੍ਹੇ ਦਰਸ਼ਨ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ। ਪਰ ਕਦੋਂ ਖੁੱਲ੍ਹੇ ਹੋਏ ਕਰਤਾਰਪੁਰ ਦੇ? ਜਦੋਂ ਬੰਦਿਆਂ ਨੇ ਉੱਦਮ ਕੀਤਾ। ਜਦੋਂ ਕੋਈ ਲੀਡਰ ਉੱਠਿਆ, ਕਹਿੰਦਾ ਲਾਂਘਾ ਖੁਲ੍ਹਾ ਕੇ ਹਟਾਂਗੇ, ਲਾਂਘਾ ਖੁਲ੍ਹਾ ਕੇ ਹਟਾਂਗੇ। ਉਹ ਕੰਮ ਕਰਨਾ ਹੈ। ਤੇ ਚੇਤਾ ਰੱਖਿਓ, ਜੇ ਕਰਤਾਰਪੁਰ ਵਾਲਾ ਉੱਦਮ ਕਿਸੇ ਨੇ ਕੀਤਾ ਤੇ ਲਾਂਘਾ ਖੁੱਲ੍ਹ ਗਿਆ, ਕੋਈ ਨਨਕਾਣਾ ਸਾਹਿਬ ਲਈ ਉੱਦਮ ਕਰ ਲਵੇ, ਨਨਕਾਣਾ ਸਾਹਿਬ ਦਾ ਵੀ ਖੁੱਲ੍ਹ ਸਕਦਾ ਹੈ, ਪਰ ਕਰਨਾ ਸਾਨੂੰ ਆਪ ਹੀ ਪੈਣਾ।